ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਸੌਖੀ ਤੇ ਜਲਦੀ ਬਣਨ ਵਾਲੀ ਸਬਜ਼ੀ ਦੱਸਦੇ ਹਾਂ। ਦੋ ਵੱਡੇ ਸਾਈਜ਼ ਦੇ ਪਿਆਜ਼, ਦੋ ਆਲੂ, ਦੋ ਸ਼ਿਮਲਾ ਮਿਰਚਾਂ, ਦੋ ਟਮਾਟਰ, ਲੂਣ, ਮਿਰਚ, ਗਰਮ ਮਸਾਲਾ, ਹਲਦੀ, ਧਨੀ, ਜੀਰਾ, ਹਰਾ ਧਨੀਆ, ਸਰ੍ਹੋਂ ਦਾ ਤੇਲ। ਪਹਿਲਾਂ ਕੱਟਦੇ ਹਾਂ ਪਿਆਜ਼। ਗੈਸ ਕਰਤਾ ਔਨ। ਇਹਦੇ ਵਿੱਚ ਪਾ ਲਈ ਇੱਕ ਸਰ੍ਹੋਂ ਦੇ ਤੇਲ ਦੀ ਕੜਛੀ। ਬੰਦ ਕਰ ਦਿਓ ਗੈਸ ਘੱਟ ਕਰਕੇ। ਲਓ ਜੀ, ਹੁਣ ਅੱਧੀ ਕੱਚੀ ਹੋ ਗਈ ਇਹ। ਇਹਦੇ ਵਿੱਚ ਪਾਓ ਹਲਦੀ ਪਾਊਡਰ ਇੱਕ ਚਮਚ, ਲਾਲ ਮਿਰਚ ਪਾਊਡਰ ਅੱਧਾ ਚਮਚ, ਗਰਮ ਮਸਾਲਾ ਅੱਧਾ ਚਮਚ। ਚੰਗੀ ਤਰ੍ਹਾਂ ਰਲਾ ਲਓ। ਪੰਜ ਮਿੰਟ ਇਹਨੂੰ ਗੈਸ ਘੱਟ ਕਰਕੇ ਹੋਰ ਬੰਦ ਕਰਕੇ ਰੱਖ ਦਿਓ। ਲਓ ਜੀ, ਪੰਜ ਮਿੰਟ ਹੋ ਗਏ, ਗੈਸ ਕਰਤਾ ਤੇਜ਼। ਸਬਜ਼ੀ ਬਣ ਕੇ ਹੋ ਗਈ ਤਿਆਰ। ਹੁਣ ਇਹਦੇ ਵਿੱਚ ਹਰਾ ਧਨੀਆ ਕੱਟਿਆ ਹੋਇਆ ਪਾ ਲਓ। ਲਓ ਜੀ, ਸਬਜ਼ੀ ਤੁਹਾਡੀ ਬਣ ਕੇ ਹੋ ਗਈ ਤਿਆਰ। ਪੰਦਰਾਂ ਮਿੰਟ 'ਚ ਤਿਆਰ ਹੋ ਗਈ। ਇਹਨੂੰ ਬਣਾਓ ਤੇ ਖਾਓ।